ਸ਼ਹੀਦੋ, ਤੁਹਾਡੀ ਸੋਚ ਤੇ, ਸ਼ਹੀਦੋ, ਤੁਹਾਡੇ ਕਾਜ ਅਧੂਰੇ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸ਼ੁਭਕਰਨ ਸ਼ਹੀਦ, ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਨੌਜਵਾਨਾਂ, ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸ਼ੁਭਕਰਨ ਸ਼ਹੀਦ, ਤੇਰੇ ਕਾਜ ਅਧੂਰੇ।
ਲਾ ਕੇ ਜਿੰਦੜੀਆਂ ਕਰਾਂਗੇ ਪੂਰੇ।
ਸ਼ੁਭਕਰਨ ਸ਼ਹੀਦੋ, ਤੁਹਾਡੇ ਕਾਜ ਅਧੂਰੇ।
ਲਾ ਕੇ ਜਿੰਦੜੀਆਂ ਕਰਾਂਗੇ ਪੂਰੇ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਤੇ ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੈਂ ਜਸਬੀਰ ਸਿੰਘ ਪਿੱਦੀ, ਸੂਬਾ ਮੀਤ ਪ੍ਰਧਾਨ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਜੋ ਅੰਦੋਲਨ 2 ਇਹ ਜਿਹੜਾ 13 ਫਰਵਰੀ ਤੋਂ ਸ਼ੁਰੂ ਕੀਤਾ ਗਿਆ ਸੀਗਾ ਤੇ ਜਦੋਂ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਪਹੁੰਚੇ ਵਾ ਸਾਰੇ, ਉਹ ਟਾਈਮ ਤੇ ਹਰਿਆਣਾ ਤੇ ਕੇਂਦਰ ਸਰਕਾਰ ਦੋਵਾਂ ਨੇ ਰਲ ਕੇ ਉਹਨਾਂ ਬਾਰਡਰਾਂ ਦੇ ਉੱਤੇ ਏਡੀ ਵੱਡੀਆਂ ਫੋਰਸਾਂ ਲਾ ਕੇ, ਵੱਡੇ ਵੱਡੇ ਬੈਰੀਕੇਡ ਲਾ ਕੇ, ਦੀਵਾਰਾਂ ਉਸਾਰ ਕੇ ਆਪਣੇ ਬਲ ਫੋਰਸ ਦਾ ਪੂਰਾ ਪ੍ਰਯੋਗ ਕੀਤਾ, ਜਿਹਦੇ ਵਿੱਚ ਹਰ ਤਰ੍ਹਾਂ ਦਾ ਗੋਲੀ, ਸਿੱਕਾ, ਬਰੂਦ ਵਰਤਿਆ ਗਿਆ ਤੇ ਸੈਂਕੜੇ ਹੀ ਕਿਸਾਨ ਜਿਹੜੇ ਆ ਉਹ ਜ਼ਖਮੀ ਕੀਤੇ ਗਏ। 21 ਫਰਵਰੀ ਦਾ ਜੋ ਦਿੱਲੀ ਚਲੋ ਐਲਾਨ ਸੀਗਾ, ਉਸ ਦੇ ਦੌਰਾਨ ਖਨੌਰੀ ਬਾਰਡਰ ਦੇ ਉੱਤੇ ਪੁਲਿਸ ਦਾ ਤਸ਼ੱਦਦ ਦੇ ਵਿੱਚ ਸਾਡਾ ਅਮਰ ਸ਼ਹੀਦ ਸ਼ੁਭਕਰਨ ਸਿੰਘ, ਜੋ 22-23 ਸਾਲ ਦਾ ਨੌਜਵਾਨ ਸੀਗਾ, ਅਜੇ ਕੁਆਰਾ ਸੀਗਾ, ਮਾਪਿਆਂ ਦੀ ਘਰ ਦੀ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਸੀ ਉਹਦੇ ਸਿਰ ਤੇ, ਉਹ ਜਿਹੜੀ ਆ ਸਰਕਾਰ ਦੀ ਗੋਲੀ ਦੇ ਨਾਲ ਸ਼ਹੀਦ ਹੋਇਆ ਸੀਗਾ। ਤੇ ਉਸ ਦੇ ਬਾਅਦ ਜੋ ਉਹਦੇ ਉੱਤੇ ਕੋਈ FIR ਦਰਜ ਨਹੀਂ ਸੀ ਹੋ ਰਹੀ ਸੀ ਉਹਨਾਂ ਅਧਿਕਾਰੀਆਂ ਦੇ, ਉਹਦਾ ਕਰਕੇ ਜੱਦੋ-ਜਹਿਦ ਕਰਕੇ FIR ਦਰਜ ਵੀ ਕਰਵਾਈ ਆ ਤੇ ਉਹਦੇ ਪਰਿਵਾਰ ਦੇ ਮੁੜ ਵਸੇਬੇ ਵਾਸਤੇ ਸਰਕਾਰ ਤੇ ਦਬਾਅ ਬਣਾ ਕੇ ਜੋ ਉਹਦੇ ਪਰਿਵਾਰ ਨੂੰ 1 ਕਰੋੜ ਰੁਪਈਏ ਦੀ ਮਾਲੀ ਸਹਾਇਤਾ ਤੇ ਉਹਦੀ ਭੈਣ ਨੂੰ ਜਿਹੜੀ ਸੀ ਇੱਕ ਨੌਕਰੀ ਦਵਾਈ ਗਈ ਆ। ਤੇ ਉਹ ਪਿਛਲੇ ਦਿਨੀਂ ਜਦੋਂ ਉਹਦਾ ਸੰਸਕਾਰ ਹੋਇਆ ਵਾ 31, 29 ਆਪਣੀ ਫਰਵਰੀ ਨੂੰ, ਤੇ ਅੱਜ ਜਿਹੜਾ ਵਾ 3 ਫਰਵਰੀ ਨੂੰ, 3 ਮਾਰਚ ਨੂੰ, 3 ਮਾਰਚ ਨੂੰ ਅੱਜ ਉਹਦੇ ਪਿੰਡ ਬੱਲੋ ਵਿਖੇ ਦਾਣਾ ਮੰਡੀ ਦੇ ਵਿੱਚ ਸ਼ੁਭਕਰਨ ਸਿੰਘ ਜੀ ਸ਼ਹੀਦ ਦਾ ਜਿਹੜਾ ਵਾ ਸ਼ਹੀਦੀ ਸਮਾਗਮ ਹੋ ਰਿਹਾ, ਉੱਥੇ ਉਹਨੂੰ ਸ਼ਰਧਾਂਜਲੀਆਂ ਦਿੱਤੀਆਂ ਜਾਣੀਆਂ ਵਾ। ਉਸ ਅਮਰ ਸ਼ਹੀਦ ਨੂੰ ਸਾਰੀ ਦੁਨੀਆ ਦਾ ਸ਼ਹੀਦ ਹੋ ਗਿਆ, ਇਕੱਲਾ ਮਾਪਿਆਂ ਦਾ ਨਹੀਂਗਾ, ਸਾਰੀ ਦੁਨੀਆ ਦਾ ਕਿਰਤੀ ਲੋਕਾਂ ਦਾ ਬਣ ਗਿਆ ਵਾ। ਇਹਦੇ ਵਿੱਚ ਮੋਦੀ ਸਰਕਾਰ, ਕਾਰਪੋਰੇਟ ਘਰਾਣਿਆਂ ਨੂੰ ਅਸੀਂ ਚੈਲੰਜ ਕਰਦੇ ਹਾਂ ਕਿ ਜੋ ਆਪਣੀਆਂ ਨੀਤੀਆਂ ਵਾ, ਇਹਨਾਂ ਨੂੰ ਵਾਪਸ ਲੈ ਲਓ। ਅਸੀਂ ਤੁਹਾਨੂੰ 1 ਇੰਚ ਵੀ ਜਗ੍ਹਾ ਜਿਹੜੀ ਆਪਣੀ ਜ਼ਮੀਨਾਂ ਦੀ ਨਹੀਂ ਦੇਣੀ। ਜਿਹੜੀਆਂ ਸਾਡੀਆਂ ਮੰਗਾਂ ਵਾ, MSP ਕਾਨੂੰਨ ਬਣਾਉਣਾ ਜਾਂ ਸਾਡੇ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਖਤਮ ਕਰਨਾ, ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰਨੀ, ਬਿਜਲੀ ਸੋਧ ਬਿੱਲ 2020 ਰੱਦ ਕਰਨਾ ਤੇ ਨਾਲ ਲਖੀਮਪੁਰ ਖੀਰੀ ਦੇ ਦੋਸ਼ ਇਨਸਾਫ ਲੈਣਾ, ਉਹਦੇ ਨਾਲ ਹੋਰ ਸਾਡੀਆਂ ਮਜ਼ਦੂਰਾਂ ਦੀਆਂ ਨਰੇਗਾ ਦੀਆਂ ਮੰਗਾਂ ਵਾ। ਇਹਨਾਂ ਮੰਗਾਂ ਵਾਸਤੇ ਸਾਡਾ ਸੰਘਰਸ਼ ਜਿਹੜਾ ਵਾ ਉਹ ਜਾਰੀ ਰਹੂਗਾ। ਅਜੇ ਸਾਡਾ ਦਿੱਲੀ ਦਾ ਐਲਾਨ ਜਿਹੜਾ ਵਾਪਸ ਨਹੀਂ ਅਸੀਂ ਲਿਆ, ਅਸੀਂ ਤਿਆਰੀ ਦੇ ਵਿੱਚ ਆ। ਐਸ ਅੱਜ ਦੇ ਸ਼ਹੀਦੀ ਸਮਾਗਮ ਦੇ ਵਿੱਚ ਜੋ ਅਗਲੇ ਪ੍ਰੋਗਰਾਮਾਂ ਦਾ ਐਲਾਨ ਹੋਊਗਾ, ਉਹਦੇ ਮੁਤਾਬਕ ਅਗਲਾ ਸੰਘਰਸ਼ ਜਿਹੜਾ ਲੜਿਆ ਰਹੂਗਾ। ਮੋਦੀ ਸਰਕਾਰ ਨੂੰ 24 ਦੀਆਂ ਚੋਣਾਂ ਦੇ ਵਿੱਚ ਮੂੰਹ ਦੀ ਖਾਣੀ ਪਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।